ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹੂਗੀ ਪਲੇਨ ਪੀਸਾਂ ਤੇ ਰਹੂਗੀ। ਵੱਡੀ ਆਫਰ ਦੇ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ ਪਲੇਨ ਪੀਸ ਤੇ ਕੁਝ ਸੂਟ ਲੈ ਕੇ ਆਏ ਬੁਟੀਕ ਵਰਕ ਦੇ ਸਿਲਕ ਪਸ਼ਮੀਨੇ ਦੇ ਵਿੱਚ ਰੈਡੀ ਹੋਇਆ ਜੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਪਲੀਜ਼ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਮੇਰੀ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਜੀ। ਤੇ ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਹੈ ਤਾਂ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ ਤਾਂ ਤੁਸੀਂ ਸਾਹਮਣੇ ਬਣਿਆ ਹੋਇਆ ITI ਦੇ ਓਵਰ ਬ੍ਰਿਜ ਜਿਹੜਾ ਪੁਲ ਬਣਿਆ ਉਹਨੂੰ ਪੂਰਾ ਕ੍ਰਾਸ ਕਰਨਾ। ਜਦੋਂ ਤੁਸੀਂ ਪੁਲ ਨੂੰ ਕ੍ਰਾਸ ਕਰ ਲਿਆ ਤਾਂ ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਤੇ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਨੀ ਉਹ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ ਜੀ। ਜੇਕਰ ਤੁਸੀਂ ਆ ਰਹੇ ਹੋ ਬੋਹਾ ਰੋਡ ਤੋਂ ਤਾਂ ਤੁਸੀਂ ਬੁਢਲਾਡਾ ਐਂਟਰ ਹੁੰਦੇ ਹੋਏ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ ਜੀ ਤੇ ਉਹਦੀ ਰਾਈਟ ਸਾਈਡ ਪੁਲ ਦੇ ਨੀਚੇ ਆਉਣਾ। ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਨੀ ਉਹ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ ਜੀ। ਲਓ ਜੀ, ਅੱਜ ਦੇ ਸੂਟ ਚੈੱਕ ਕਰੋ। ਪਹਿਲਾਂ ਤੁਹਾਨੂੰ ਦਿਖਾਵਾਂਗੇ ਅਸੀਂ ਸਿਲਕ ਪਸ਼ਮੀਨੇ ਦੇ ਵਿੱਚ ਜੋ ਸੂਟ ਰੈਡੀ ਹੋਏ ਆ। ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਜੋ ਪਲੇਨ ਪੀਸਾਂ ਤੇ ਆਫਰ ਰਹਿਣੀ ਉਹ ਵੀ ਦਿਖਾਵਾਂਗੇ। ਲਓ ਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ ਸੂਟ ਅੱਜ ਦਾ। ਪਹਿਲਾ ਸੂਟ ਚੈੱਕ ਕਰੋ ਜੀ, ਸਿਲਕ ਪਸ਼ਮੀਨੇ ਤੇ ਰੈਡੀ ਹੈ, ਮਹਿਰੂਨ ਸ਼ੇਡ ਦੇ ਵਿੱਚ ਹੈ, ਡਬਲ ਟੋਨ ਚ ਰਹੂਗਾ, ਬਲੂ ਤੇ ਮਹਿਰੂਨ ਦੀ ਡਬਲ ਟੋਨ ਰਹਿਣੀ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ। ਲੁੱਕ ਦੇਖੋ ਸੂਟ ਦੀ, ਬਹੁਤ ਪਿਆਰੀ ਲੁੱਕ ਹੈ। 20 ਇੰਚ 19.5 ਇੰਚ ਤੱਕ ਤੁਸੀਂ ਇਹ ਘੇਰਾ ਰੈਡੀ ਕਰ ਸਕਦੇ ਹੋ, 19.5 ਵੀ ਹੋ ਜਾਣਾ, 20 ਵੀ ਹੋ ਜਾਣਾ ਹੈਪੇ ਦੀ। ਤਾਂ ਗਰਲਿਸ਼ ਲੁੱਕ ਦੇ ਵਿੱਚ ਸੂਟ ਰੈਡੀ ਹੋਇਆ ਜੀ ਇਹ ਬਹੁਤ ਹੀ ਪਿਆਰਾ। ਤੇ ਪਹਿਲਾਂ ਵੀ ਸੂਟ ਲੈ ਕੇ ਆਏ ਸੀ, ਕਾਫੀ ਮੇਰੀਆਂ ਭੈਣਾਂ ਨੇ ਪਸੰਦ ਕੀਤੇ ਸੀ, ਦੁਬਾਰਾ ਰੈਡੀ ਕਰਵਾਤੇ ਆ ਜੀ ਇਹ ਵਾਲੇ ਸੂਟ। ਲਓ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ ਤੇ ਇਹਦੀਆਂ ਫੁੱਲ ਹੈਵੀ ਤੁਹਾਨੂੰ ਮਿਲਣੀਆਂ ਸਲੀਵਸ, ਨੈਕ ਵਰਕ ਵੇਖੋ, ਘੇਰਾ ਵਰਕ ਦੇਖੋ ਜੀ, ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ ਇਹ ਵਾਲਾ। ਤੇ ਲਓ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਇਹਦੀਆਂ ਸਲੀਵਸ ਦਾ ਵਰਕ, ਪੂਰਾ ਫੁੱਲ ਹੈਵੀ ਸਲੀਵਸ ਦਾ ਵਰਕ ਮਿਲਣ ਵਾਲਾ। ਦੇਖੋ ਜੀ, ਪੂਰਾ ਫੁੱਲ ਹੈਵੀ ਤੁਹਾਨੂੰ ਸਲੀਵਸ ਦਾ ਵਰਕ ਮਿਲੂਗਾ ਜੀ। ਚੈੱਕ ਕਰੋ ਜੀ, ਇਹਦੀ ਸੂਟ ਦੀ ਲੁੱਕ ਕਿੱਦਾਂ ਆਉਣੀ ਉਹ ਵੀ ਤੁਹਾਨੂੰ ਦਿਖਾਵਾਂਗੇ। ਲੁੱਕ ਦੇਖ ਸਕਦੇ ਹੋ। ਜਿਹੜਾ ਸਟਾਫ ਰਹਿਣਾ ਇਹ ਭਵਿੰਦਰਾ ਬ੍ਰਾਂਡ ਦਾ ਰਹਿਣਾ ਜੀ, ਜੋ ਅਸੀਂ ਸਟਾਫ ਲਗਾਇਆ ਭਵਿੰਦਰਾ ਬ੍ਰਾਂਡ ਦਾ ਸਟਾਫ ਰਹੂਗਾ। ਸ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਸਟਾਫ ਦੀ ਸ਼ਾਈਨਿੰਗ ਦੇਖ ਸਕਦੇ ਹੋ। ਲਓ ਜੀ, ਲੁੱਕ ਚੈੱਕ ਕਰੋ ਜੀ, ਦੇਖ ਸਕਦੇ ਹੋ ਤੁਸੀਂ ਮਾਡਲ ਦੇ ਜੋ ਸੂਟ ਪਾਇਆ ਹੋਇਆ ਬਹੁਤ ਹੀ ਪਿਆਰਾ ਲੱਗਦਾ। ਜੋ ਅਸੀਂ ਸੂਟ ਰੈਡੀ ਕੀਤਾ ਸੇਮ ਇਹੀ ਇਦਾਂ ਦਾ ਰੈਡੀ ਕੀਤਾ ਸੀ। ਬਹੁਤ ਪਿਆਰਾ ਸੂਟ ਬਣਨਾ ਪਾਕਿਸਤਾਨੀ ਲੁੱਕ ਦੇ ਵਿੱਚ ਇਹ। ਹਾਂਜੀ, ਪ੍ਰਾਈਸ ਇਹਦੀ ਰਹਿਣੀ ਹੈ 1500 ਰੁਪਏ। ਠੀਕ ਹੈ ਜੀ, ਅਗਲਾ ਕਲਰ ਤੁਹਾਨੂੰ ਚੈੱਕ ਕਰਵਾ ਦਿਆਂ। ਇਹ ਵੀ ਕਾਫੀ ਜਿਹੜਾ ਕਲਰ ਹੈ ਕਾਫੀ ਟ੍ਰੈਂਡਿੰਗ ਕਲਰ ਹੈ ਜੀ, ਬਹੁਤ ਡਿਮਾਂਡ ਆਈ ਵਾਲੇ ਕਲਰ ਦੀ, ਬਹੁਤ ਪਿਆਰਾ ਜਿਹਾ ਕਲਰ ਹੈ। ਇੰਸਟਾ ਤੇ ਤੁਸੀਂ ਚੈੱਕ ਕਰ ਸਕਦੇ ਹੋ, ਕਾਫੀ ਟ੍ਰੈਂਡਿੰਗ ਕਲਰ ਹੈ ਜੀ ਇਹ ਵਾਲਾ। ਦੇਖੋ ਜੀ, ਬਹੁਤ ਪਿਆਰਾ ਜਿਹਾ ਲੁੱਕ ਦੇਖ ਸਕਦੇ ਹੋ, ਡਬਲ ਟੋਨ ਪਸ਼ਮੀਨਾ ਰਹਿਣਾ ਜੀ, ਦੇਖ ਲਓ ਤੁਸੀਂ, ਡਬਲ ਟੋਨ ਪਸ਼ਮੀਨਾ, ਕਲਰ ਬਹੁਤ ਪਿਆਰਾ, ਲੁੱਕ ਬਹੁਤ ਪਿਆਰੀ ਹੈ ਸੂਟ ਦੀ ਇਹ ਵਾਲੇ ਕਲਰ ਦੀ। ਲਓ ਜੀ, ਨੈਕ ਦੇਖੋ ਜੀ, ਫਿਨਿਸ਼ਿੰਗ ਤੁਹਾਨੂੰ ਪੂਰੀ ਮਿਲਣੀ ਹੈ ਜੀ ਵਰਕ ਦੀ, ਪੂਰੀ ਫੁੱਲ ਫਿਨਿਸ਼ਿੰਗ ਮਿਲਣੀ ਆ ਵਰਕ ਦੀ। ਬਹੁਤ ਸੋਹਣਾ ਸੂਟ ਰਹਿਣਾ ਜੀ ਗਰਲਿਸ਼ ਲੁੱਕ ਦੇ ਵਿੱਚ।
ਦੋ ਸੂਟ ਮਿਲ ਜਾਣੇ ਸੇਮ ਕਲਰ ਦੇ ਤੁਹਾਨੂੰ, ਠੀਕ ਹੈ ਜੀ। ਮਹਿਰੂਨ ਦੇ ਵੀ ਦੋ ਮਿਲ ਜਾਣੇ ਆ ਸੇਮ ਕਲਰ ਦੇ। ਇਹ ਵਾਲੀ ਰਹਿਣੀ ਹੈ ਜੀ, ਇਹਦੀਆਂ ਪੂਰਾ ਫੁੱਲ ਹੈਵੀ ਸਲੀਵਸ ਦਾ ਵਰਕ ਦਿਖਾਇਆ ਤੁਹਾਨੂੰ ਅਸੀਂ, ਮਾਡਲ ਨੇ ਵੇਅਰ ਕੀਤਾ ਹੋਇਆ, ਐਦਾਂ ਹੀ ਪੂਰਾ ਫੁੱਲ ਹੈਵੀ ਸੂਟ ਹੈ ਤੇ ਉਦਾਂ ਹੀ ਅਸੀਂ ਰੈਡੀ ਕੀਤਾ। ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਲਓ ਜੀ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਇਹਦੀ ਸਿਰਫ 1500 ਰੁਪਏ ਦੇ ਵਿੱਚ ਤੁਹਾਨੂੰ ਦੇ ਰਹੇ ਹਾਂ ਅਸੀਂ, ਉਹ ਵੀ ਸਿਲਕ ਪਸ਼ਮੀਨੇ ਦੇ ਉੱਪਰ ਰੈਡੀ ਕਰਕੇ ਪੂਰਾ ਫੁੱਲ ਹੈਵੀ ਸੂਟ। ਲਓ ਜੀ, ਠੀਕ ਹੈ ਜੀ। ਅਗਲਾ ਸੂਟ ਤੁਹਾਨੂੰ ਚੈੱਕ ਕਰਵਾਣੇ ਆ। ਇਹ ਵਾਲਾ ਸੂਟ ਦੇਖੋ ਜੀ, ਇਹ ਰਹਿਣਾ ਜੀ ਪਸ਼ਮੀਨੇ ਦੇ ਉੱਪਰ, ਠੀਕ ਹੈ, ਮਹਿਰੂਨ ਕਲਰ ਦੇ ਵਿੱਚ ਹੈ। ਇਹ ਪਸ਼ਮੀਨੇ ਦੇ ਉੱਪਰ ਰੈਡੀ ਹੈ ਜੀ, ਠੀਕ ਹੈ ਜੀ। ਇਹ ਸਿਲਕ ਪਸ਼ਮੀਨਾ ਨਹੀਂ ਹੈ, ਸਿੰਪਲ ਪਸ਼ਮੀਨੇ ਦੇ ਉੱਪਰ ਰੈਡੀ ਹੈ। ਤੇ ਇਹ ਵਾਲਾ ਜਿਹੜਾ ਪਸ਼ਮੀਨਾ ਰਹਿਣਾ ਵੀ ਬ੍ਰਾਂਡਡ ਪਸ਼ਮੀਨਾ ਰਹਿਣਾ, ਭਵਿੰਦਰਾ ਬ੍ਰਾਂਡ ਦਾ ਹੀ ਪਸ਼ਮੀਨਾ ਰਹਿਣਾ ਪਲੇਨ ਵਾਲਾ। ਤੇ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਨੈਕ ਬਣਿਆ ਹੋਇਆ ਤੇ ਇਹ ਵਾਲੀ ਪਾਕਟ ਬਣੀ ਹੋਈ ਹੈ ਇਹਦੀ। ਤੇ ਇਹ ਵਾਲਾ ਦੇਖ ਸਕਦੇ ਹੋ ਤੁਸੀਂ ਘੇਰਾ, ਬਹੁਤ ਹੀ ਪਿਆਰਾ ਜਿਹਾ ਇਹਦਾ ਘੇਰਾ ਬਣਿਆ ਹੋਇਆ ਜੀ, ਠੀਕ ਹੈ ਜੀ। ਇਹ ਵਾਲੇ ਜਿਹੜੀ ਸੂਟ ਦੀ ਪ੍ਰਾਈਸ ਰਹਿਣੀ ਹੈ, ਉਹ ਰਹਿਣੀ ਹੈ 1200 ਰੁਪਏ। 1200 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ, ਚੈੱਕ ਕਰੋ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣਗੀਆਂ ਜੀ। ਪ੍ਰਾਈਸ ਰਹਿਣੀ ਹੈ ਇਹ ਵਾਲੇ ਸੂਟ ਦੀ ਸਿਰਫ 1200। 1200 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਠੀਕ ਹੈ ਜੀ। ਬਹੁਤ ਪਿਆਰੀ ਜਿਹੀ ਲੁੱਕ ਹੈ ਵਾਲੀ ਸੂਟ ਦੀ, ਜਦੋਂ ਰੈਡੀ ਹੋਣਾ ਬਣ ਕੇ ਤਾਂ ਬਹੁਤ ਪਿਆਰਾ ਲੱਗਣਾ ਸੀ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ, ਇਹ ਕਾਟਨ ਤੇ ਰੈਡੀ ਹੈ ਜੀ ਇਹ ਵਾਲੇ ਸੂਟ। ਲਓ ਜੀ, ਇਹ ਕਾਟਨ ਸਟੱਫ ਤੇ ਰੈਡੀ ਹੈ, ਸੇਮ ਡਿਜ਼ਾਈਨ ਹੈ ਜੀ। ਲਓ ਚੈੱਕ ਕਰੋ ਜੀ, ਕਾਟਨ ਤੇ ਰੈਡੀ ਹੈ, ਬੜੀ ਸੋਹਣੀ ਜਿਹੀ ਲੁੱਕ ਹੈ ਸੂਟ ਦੀ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਜਿਹਾ। ਇੱਦਾਂ ਹੀ ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣੀਆਂ ਤਾਂ ਇਹਦੀ ਪ੍ਰਾਈਸ ਰਹਿਣੀ ਹੈ 1000 ਰੁਪਏ। ਲਓ ਜੀ, 1000 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਠੀਕ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਇਹਦਾ ਜਿਹੜਾ ਵਰਕ ਹੈ ਉਹ ਹੋਇਆ ਫਰੋਜ਼ੀ ਕਲਰ ਦਾ, ਫਰੋਜ਼ੀ ਕਲਰ ਦਾ ਦੁਪੱਟਾ ਤੁਸੀਂ ਇਹਦੇ ਨਾਲ ਲੈ ਸਕਦੇ ਹੋ। ਲਓ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ, ਚੈੱਕ ਕਰੋ ਜੀ, ਬਹੁਤ ਪਿਆਰੀ ਜਿਹੀ ਲੁੱਕ ਹੈ ਇਹ ਵਾਲੇ ਸੂਟ ਦੀ ਵੀ, ਫਿਨਿਸ਼ਿੰਗ ਤੁਹਾਨੂੰ ਪੂਰੀ ਮਿਲਣੀ ਆ ਵਰਕ ਦੀ। ਤੇ ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ, ਸਲੀਵਸ ਦਾ ਕੰਮ ਰਹਿਣਾ ਜੀ। ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ 1000 ਰੁਪਏ, ਠੀਕ ਹੈ ਜੀ, ਕਿਉਂਕਿ ਵਰਕ ਬਹੁਤ ਪੂਰਾ ਫੁੱਲ ਹੈਵੀ ਕੀਤਾ ਹੋਇਆ ਤੇ ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ ਜੀ, ਤੇ ਪ੍ਰਾਈਸ ਰਹਿਣੀ 1000 ਰੁਪਏ। ਹੁਣ ਤੁਹਾਨੂੰ ਦਿਖਾਵਾਂਗੇ ਅੱਜ ਦੇ ਪਲੇਨ ਪੀਸ ਤੋਂ ਆਫਰ ਦੇ ਵਿੱਚ ਲਗਾਏ ਹੋਏ ਆ। ਸਭ ਤੋਂ ਪਹਿਲਾਂ ਦਿਖਾਵਾਂਗੇ ਤੁਹਾਨੂੰ 4 ਮੀਟਰ ਦੀ ਕੱਟ ਦੇ ਵਿੱਚ, ਠੀਕ ਹੈ ਜੀ। 4 ਮੀਟਰ ਦੀ ਕੱਟ ਦੇ ਵਿੱਚ ਦੇਖ ਲਓ ਜੀ, ਇਹਦੇ ਉੱਪਰ ਤੁਸੀਂ ਹੈਂਡ ਵਰਕ ਕਰ ਸਕਦੇ ਹੋ, ਠੀਕ ਹੈ ਜੀ, ਪੇਂਟ ਕਰ ਸਕਦੇ ਹੋ ਇਹਨਾਂ ਪੀਸਾਂ ਦੇ ਉੱਪਰ, ਤੇ ਆਫਰ ਦੇ ਵਿੱਚ ਦੇ ਰਹੇ ਆ ਤੁਹਾਨੂੰ ਸਿਰਫ ਇਹ ਪੀਸ, ਠੀਕ ਹੈ ਜੀ। ਗਲਾਸ ਔਰਗੈਂਜ਼ਾ ਦੇ ਵਿੱਚ ਰਹਿਣੇ ਆ ਪੀਸ, ਬਹੁਤ ਹੀ ਪਿਆਰੇ ਜੇ। ਦੇਖੋ ਜੀ, 4 4 ਜਾਂ 4.5 ਦੀ ਕੱਟ ਹੋਊਗੀ, ਪੀਸ ਪੈਣਾ ਤੁਹਾਨੂੰ ਸਿਰਫ 150 ਦਾ। 150 ਦੇ ਵਿੱਚ ਤੁਸੀਂ ਇਹ ਵਾਲੇ ਪੀਸ ਸਾਡੇ ਕੋਲੋਂ ਬਾਏ ਕਰ ਸਕਦੇ ਹੋ। 4 4.5 ਦੀ ਕੱਟ ਹੋਣੀ ਹੈ ਜੀ। ਚੈੱਕ ਕਰ ਲਓ ਜੀ ਕਲਰ, ਲਓ ਜੀ ਕਲਰ ਤੁਸੀਂ ਚੈੱਕ ਕਰ ਲਓ, ਆਫਰ ਦੇ ਵਿੱਚ ਰਹਿਣੇ ਆ ਪੀਸ, ਸਿਰਫ 150 ਦੇ ਵਿੱਚ ਦਵਾਂਗੇ ਤੁਹਾਨੂੰ ਇਹ ਵਾਲਾ ਪੀਸ। ਲਓ ਜੀ, ਠੀਕ ਹੈ ਜੀ, 150 ਦੇ ਵਿੱਚ ਦੇ ਰਹੇ ਆ। 150 ਦੇ ਵਿੱਚ ਕੁਝ ਵੀ ਨਹੀਂ ਆਂਦਾ ਜੀ। ਬਾਏ ਕਰੋ, ਪੇਂਟ ਕਰੋ, ਵਰਕ ਕਰੋ, ਹੈਂਡ ਵਰਕ ਕਰੋ, ਕੁਛ ਮਰਜ਼ੀ ਕਰ ਸਕਦੇ ਹੋ ਇਹਨਾਂ ਪੀਸਾਂ ਉੱਪਰ। ਸਟੱਫ ਸੌਫਟ ਹੈ ਜੀ, ਠੀਕ ਹੈ ਜੀ, ਸੌਫਟ ਸਟੱਫ ਰਹਿਣਾ, ਆਫ ਵਾਈਟ ਰਹਿਣਾ ਜੀ। ਇਹ ਵਾਲਾ ਚੈੱਕ ਕਰੋ ਜੀ ਕਲਰ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਰਹਿਣਾ। ਲਓ ਜੀ, ਪਿੰਕਿਸ਼ ਕਲਰ ਹੈ, ਲਾਈਟ ਕਲਰ ਆਉਣੇ ਹੈ ਜੀ, ਇੰਗਲਿਸ਼ ਕਲਰ ਆਉਣੇ। 4.5 ਦੀ ਕੱਟ ਰਹਿਣੀ ਹੈ ਜੀ ਇਹਨਾਂ ਦੀ, 4 4.5 ਦੀ, ਤੇ ਪ੍ਰਾਈਸ ਦੇ ਰਹੇ ਹਾਂ ਸਿਰਫ ਤੁਹਾਨੂੰ ਅਸੀਂ। ਇਹ ਡਲ ਕਲਰ ਆ ਰਿਹਾ, ਪਰ ਅੱਗੇ ਮਸਟਰਡ ਕਲਰ ਆ ਰਿਹਾ, ਪਰ ਨਿਓਨ ਮਹਿੰਦੀ ਕਲਰ ਹੈ ਜੀ ਇਹ ਵਾਲਾ ਪੀਸ। ਇਹ ਪਿੰਕ ਕਲਰ ਹੈ ਜੀ। ਪ੍ਰਾਈਸ ਸਿਰਫ 150 ਰਹਿਣੀ ਹੈ ਜੀ ਇਹ ਵਾਲੇ ਪੀਸ ਦੀ। ਆਫਰ ਵਿੱਚ ਲਗਾਤੇ ਆ ਜੀ ਪੀਸ ਅੱਜ ਇਹ ਵਾਲੇ। ਲਓ ਜੀ, ਚੈੱਕ ਕਰੋ ਜੀ, ਸਿਰਫ 150 ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਠੀਕ ਹੈ ਜੀ, ਗਲਾਸ ਔਰਗੈਂਜ਼ਾ ਤੇ ਰਹਿਣੇ ਆ ਜੀ ਇਹ ਵਾਲੇ ਪੀਸ, ਕੁਛ ਮਰਜ਼ੀ ਰੈਡੀ ਕਰ ਲਓ। ਵਾਈਟ ਆ ਗਏ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣਾ ਜੀ। ਲਓ, ਸਿਰਫ 150 ਦੇ ਵਿੱਚ ਦਵਾਂਗੇ ਇਹ ਵਾਲਾ ਪੀਸ, ਤੁਸੀਂ ਕਲਰ ਚੈੱਕ ਕਰ ਲਓ ਜੀ। ਇਸ ਤੋਂ ਅੱਗੇ ਪੀਸ ਚੈੱਕ ਕਰੋ ਜੀ। ਠੀਕ ਹੈ ਜੀ, ਇਹ ਆਊਗਾ ਜੀ ਮੋਰ ਪੰਖੀਆ ਕਲਰ ਦੇ ਵਿੱਚ, ਮੋਰ ਪੰਖੀਆ ਕਲਰ ਦੇ ਵਿੱਚ ਆਉਣਾ, ਪੰਜ ਕੱਟ ਰਹਿਣੀ ਇਹਦੀ 5 ਮੀਟਰ। ਇਹ ਆਉਣਾ ਜੀ ਬਲੂ ਕਲਰ ਦੇ ਵਿੱਚ, ਇਹਦੀ ਕੱਟ ਰਹਿਣੀ ਹੈ 5 ਮੀਟਰ ਜੀ। ਇਹ ਵਾਲਾ ਪੀਸ ਆਉਣਾ, ਇਹਦੀ ਕੱਟ ਵੀ ਰਹਿਣੀ 5 ਮੀਟਰ ਜੀ। ਇਹ ਰੈੱਡ ਦੇ ਵਿੱਚ ਆਉਣਾ, ਇਹਦੀ ਕੱਟ ਰਹਿਣੀ ਵੀ 5 ਮੀਟਰ ਜੀ। ਠੀਕ ਹੈ ਜੀ, ਇਹ ਪੀਸਾਂ ਦੀ ਕੱਟ ਰਹਿਣੀ 5 ਮੀਟਰ। ਇਹ ਵੀ ਤੁਹਾਨੂੰ ਅੱਜ ਮਿਲੂਗਾ ਸਿਰਫ 170 ਰੁਪਏ ਦਾ ਪੀਸ, 170 ਦਾ ਪੀਸ ਪੈਣਾ ਜੀ ਇਹ ਵਾਲਾ। ਠੀਕ ਹੈ ਜੀ, 170 ਦਾ ਪੀਸ ਪਊਗਾ ਇਹ। ਠੀਕ ਹੈ ਜੀ, ਵਾਲਾ ਸਟੱਫ ਚੈੱਕ ਕਰੋ ਜੀ, ਇਹ ਨਿਊ ਸਟੱਫ ਹੈ ਜੀ, ਇਹ ਵੀ 150 ਦਾ ਹੀ ਪੀਸ ਪੈਣਾ ਤੁਹਾਨੂੰ। ਠੀਕ ਹੈ ਜੀ, 150 ਰੁਪਏ ਰਹਿਣਾ, 4.5 ਤੱਕ ਕੱਟ ਰਹਿਣੀ ਆ। ਇਹ ਵਾਲਾ ਪੀਸ ਦੇਖੋ ਜੀ, ਖਾਦੀ ਸਿਲਕ ਦੇ ਵਿੱਚ ਹੈ ਜੀ, ਪੀਚ ਕਲਰ ਵਿੱਚ, ਖਾਦੀ ਸਿਲਕ ਦੇ ਵਿੱਚ ਰਹਿਣਾ, 150 ਰੁਪਏ ਦੀ ਪ੍ਰਾਈਸ ਰਹਿਣੀ ਹੈ। ਚੈੱਕ ਕਰੋ ਜੀ। ਲਓ, ਇਹ ਗਲਾਸ ਔਰਗੈਂਜਾ ਤੇ ਰਹਿਣਗੇ ਜੀ। ਚੈੱਕ ਕਰੋ ਜੀ, 4.5 ਤੱਕ ਦੀ ਕੱਟ ਰਹਿਣੀ ਇਹਨਾਂ ਪੀਸਾਂ ਦੀ। ਕਲਰ ਚੈੱਕ ਕਰ ਲਓ ਜੀ, ਸਿਰਫ 150 ਰੁਪਏ ਦੀ ਪ੍ਰਾਈਸ ਆ। ਕੁਛ ਮਰਜ਼ੀ ਸੂਟ ਕਰ ਲਓ ਜੀ ਰੈਡੀ, ਲਹਿੰਗਾ ਸੂਟ ਕਰ ਲਓ, ਵਰਕ ਕਰ ਲਓ ਇਹਨਾਂ ਉੱਪਰ, ਲਹਿੰਗਾ ਸੂਟ ਵੀ ਰੈਡੀ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ, ਸਕਰਟ ਸੂਟ ਬਣਾ ਲਓ ਜੀ, ਬਹੁਤ ਸੋਹਣੇ ਸੂਟ, ਜਿੱਦਾਂ ਦੇ ਮਰਜ਼ੀ ਤੁਸੀਂ ਇਹਨਾਂ ਦੇ ਪਾਰਟੀ ਵੇਅਰ ਸੂਟ ਰੈਡੀ ਕਰ ਸਕਦੇ ਹੋ। ਵਰਕ ਕਰ ਲਓ, ਨੀਡਲ ਵਰਕ ਕਰ ਲਓ, ਹੈਂਡ ਵਰਕ ਕਰ ਲਓ, ਕੁਛ ਮਰਜ਼ੀ ਕਰ ਸਕਦੇ ਹੋ। ਲਓ ਜੀ, ਚੈੱਕ ਕਰੋ ਜੀ, ਸਿਰਫ 150 ਦੇ ਰਹਿਣੀ ਇਹਦੀ ਸੂਟ ਦੀ ਪ੍ਰਾਈਸ ਜੀ। ਲਓ ਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਪਿਆਰੇ ਸੂਟ ਰਹਿਣੇ ਆ ਜੀ ਇਹ। 4.5 ਦੀ ਇਹਨਾਂ ਦੀ ਕੱਟ ਰਹਿਣੀ ਆ। ਲਓ, ਚੈੱਕ ਕਰੀ ਚੱਲੋ ਜੀ, ਜੋ ਵੀ ਕਲਰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਪ੍ਰਾਈਸ ਰਹੂਗੀ 150। ਲਓ ਜੀ, ਇਸ ਤੋਂ ਵੱਡੀ ਹੋਰ ਆਫਰ ਦਵਾਂਗੇ। ਅਗਲੇ ਪੀਸ ਰਹਿਣਗੇ, ਸਿਰਫ 100 ਰੁਪਏ ਦਾ ਪੀਸ ਰਹਿਣਾ ਜੀ। ਠੀਕ ਹੈ ਜੀ, ਲਓ ਜੀ, ਆਹ ਕਲਰ ਬਹੁਤ ਪਿਆਰਾ ਜਿਹਾ ਪਿਸਤਾ ਕਲਰ ਆ ਗਿਆ। ਠੀਕ ਹੈ ਜੀ, ਆਹ ਦੇਖੋ, ਆਹ ਵਾਲਾ ਕਲਰ ਵੀ ਬਹੁਤ ਪਿਆਰਾ ਜਿਹਾ ਰਹਿਣਾ।
ਲਓ ਜੀ, ਇਹ ਗੋਲਡਨ ਸ਼ੇਡ ਦਾ ਪੀਸ, ਗੋਲਡਨ ਹੈ ਦਾ ਕਲਰ ਹੈ ਪਰ ਗੋਲਡਨ ਆ ਰਿਹਾ ਜੀ। ਬਹੁਤ ਸੋਹਣੀ ਮੈਚਿੰਗ ਹੈ ਦਾ, ਮੈਚਿੰਗ ਕਰਕੇ ਲੈ ਲਓ ਜੀ ਪੀਸਾਂ ਨੂੰ। ਤੇ ਪ੍ਰਾਈਸ ਸਿਰਫ ਦੇਣੀ ਅਸੀਂ 150 ਦੇ ਵਿੱਚ, ਠੀਕ ਹੈ ਜੀ। ਇਸ ਤੋਂ ਅੱਗੇ ਪੀਸ ਹੋਰ ਵੀ ਦਿਖਾਵਾਂਗੇ ਜਿਹਦੀ ਪ੍ਰਾਈਸ ਦੇ ਰਹੇ ਹਾਂ ਸਿਰਫ 100 ਰੁਪਏ, ਠੀਕ ਹੈ ਜੀ। 100 ਰੁਪਏ ਦੇ ਵਿੱਚ ਤੁਸੀਂ ਪੀਸ ਲੈ ਸਕਦੇ ਹੋ ਸਾਡੇ ਕੋਲੋਂ। ਵੱਡੀਆਂ ਆਫਰਾਂ ਦੇ ਵਿੱਚ ਰਹਿਣੇ ਆ ਹੁਣ ਥੋੜੇ ਜਿਹੇ ਪੀਸ ਥੋੜੇ ਦਿਨਾਂ ਵਾਸਤੇ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਤੁਸੀਂ ਪ੍ਰੈਸ ਕਰ ਸਕਦੇ ਹੋ ਐਦਾਂ ਦੇ ਸੋਹਣੇ ਸੋਹਣੇ ਪੀਸ ਲੈਣ ਦੇ ਲਈ। ਲਓ ਜੀ, ਅਗਲੇ ਪੀਸ ਤੁਹਾਨੂੰ ਦਿਖਾਵਾਂਗੇ। ਲਓ ਜੀ, ਚੈੱਕ ਕਰੋ ਜੀ, ਕ੍ਰਸ਼ ਦੇ ਵਿੱਚ ਰਹਿਣੇ ਆ, ਠੀਕ ਹੈ ਜੀ। ਕ੍ਰਸ਼ ਦੇ ਵਿੱਚ ਸਟਾਫ ਆ ਗਿਆ, 150 ਦਾ ਪੀਸ ਰਹਿਣਾ, ਕੱਟ ਰਹਿਣੀ 450, 4.5 ਮੀਟਰ ਤੱਕ। ਲਓ ਜੀ, ਚੈੱਕ ਕਰੋ ਕਲਰ, ਇਹ ਵਾਈਟ ਆ ਗਿਆ ਜੀ, ਠੀਕ ਹੈ ਜੀ। ਇਹ ਵਾਲਾ ਕਲਰ ਚੈੱਕ ਕਰ ਲਓ, ਕ੍ਰਸ਼ ਦੇ ਵਿੱਚ ਰਹਿਣਾ ਜੀ ਇਹ ਵੀ, ਠੀਕ ਹੈ ਜੀ। ਲਓ ਜੀ, ਚੈੱਕ ਕਰੋ ਜੀ, ਪੀਸ ਚੈੱਕ ਕਰੋ ਜੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ 3.5 ਮੀਟਰ ਦੀ ਕੱਟ 'ਚ ਹੋ ਸਕਦਾ ਜਾਂ 4 ਦੀ ਕੱਟ 'ਚ। ਇਹ ਬਹੁਤ ਸੋਹਣਾ ਸਟਾਫ ਹੈ, ਬਿਲਕੁਲ ਸੌਫਟ ਮੁਲਾਇਮ, ਸਿਰਫ ਦੇਣਾ 150 ਦੇ ਵਿੱਚ। ਦੇਖੋ ਜੀ ਕਿੰਨਾ ਸੌਫਟ ਸਟਾਫ ਹੈ, ਇਹਦੇ ਤੁਸੀਂ ਦੋ ਪੀਸ ਵੀ ਲੈ ਸਕਦੇ ਹੋ ਸਾਡੇ ਕੋਲੋਂ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਸੌਫਟ ਪੀਸ ਹੈ, ਬਿਲਕੁਲ ਮੁਲਾਇਮ, ਦੇਖੋ ਚੈੱਕ ਕਰੋ ਜੀ, ਠੀਕ ਹੈ ਜੀ। ਵੈਲਵਟ ਟੱਚ ਦੇ ਵਿੱਚ ਰਹਿਣੇ ਪੀਸ, ਤਾਂ ਇਹ ਵੀ ਰਹਿਣਾ 150 ਦਾ ਜੀ। ਲਓ, ਇੱਕ ਇਹ ਬਲੂ ਕਲਰ ਆ ਗਿਆ, ਇਹ ਵੀ 150 ਦਾ ਪੀਸ ਰਹਿਣਾ ਜੀ। ਇਹ ਰਹਿਣਾ ਜੀ ਚਨੂਨ ਦਾ। ਲਓ, ਇਹ ਚਨੂਨ ਆ ਗਿਆ, ਇਹਦੇ ਵੀ ਦੋ ਪੀਸ ਲੈ ਸਕਦੇ ਹੋ। ਤੇ ਇਹ ਰਹਿਣਾ ਜੀ ਚਨੂਨ ਦੇ ਵਿੱਚ, ਇਹ ਵੀ 150 ਦਾ ਪੀਸ ਰਹਿਣਾ ਜੀ। ਕੱਟ ਰਹਿਣੀ ਇਹਦੀ 4.5 ਜਾਂ 5 ਤੱਕ ਰਹਿ ਸਕਦੀ ਹੈ, 5 ਤੱਕ ਰਹਿ ਸਕਦੀ ਹੈ ਜੀ ਕੱਟ। ਇਹ ਵਾਈਟ ਪਲੇਨ ਪੀਸ ਹੈ ਜੀ ਚਨੂਨ ਦਾ, ਇਹਦੀ ਕੱਟ 5 ਮੀਟਰ ਹੈ ਜੀ, ਠੀਕ ਹੈ ਜੀ। ਵਾਲੇ ਪੀਸ ਜਿਹੜੇ ਰਹਿਣੇ ਆ ਜੀ 5 ਦੀ ਕੱਟ ਚ ਆ, ਇਹ ਰਹਿਣਾ 200 ਦਾ ਪੀਸ। ਲਓ ਜੀ, ਇਹ ਜਿਹੜੇ ਤਿੰਨ ਪੀਸ ਆ ਜੀ, ਠੀਕ ਹੈ ਜੀ। ਆ ਲਓ, ਇੱਕ ਆਹ ਵਾਲਾ ਪੀਸ ਪਿਆ ਜੀ, ਇਹਨਾਂ ਦੀ ਜਿਹੜੀ ਕੱਟ ਰਹਿਣੀ ਆ ਇਹ ਰਹਿਣੀ 5 ਮੀਟਰ ਦੀ, ਇਹ ਰਹੂਗਾ ਤੁਹਾਨੂੰ 200 ਦੇ ਵਿੱਚ ਪਊਗਾ ਜੀ। ਇਹ ਵਾਲੇ ਪੀਸ ਤੁਹਾਨੂੰ 200 ਦੇ ਵਿੱਚ ਰਹਿਣ ਪੈਣਗੇ, 5 ਮੀਟਰ ਦੀ ਇਹਨਾਂ ਦੀ ਕੱਟ ਰਹਿਣੀ ਹੈ ਜੀ ਇਹਨਾਂ ਪੀਸਾਂ ਦੀ, ਠੀਕ ਹੈ ਜੀ। ਤੇ ਇੱਕ ਮੇਰੇ ਭੈਣਾਂ ਨੂੰ ਰਿਕੁਐਸਟ ਹੈਗੇ ਕਿ ਜਿਹੜਾ ਤੁਸੀਂ ਪੀਸ ਲੈਣਾ, ਦੇਖੋ ਤੁਹਾਨੂੰ 4.5 ਦੀ ਕੱਟ 'ਚ ਵੀ ਅਸੀਂ ਦਿਖਾ ਰਹੇ ਹਾਂ ਤੇ 3 ਦੀ 3.5 ਦੀ ਕੱਟ 'ਚ ਵੀ ਦਿਖਾਏ ਆ। ਤੁਸੀਂ ਇਹ ਵੀ ਸਾਨੂੰ ਮੈਂਸ਼ਨ ਕਰਨਾ ਵੀ ਤੁਸੀਂ 3.5 ਮੀਟਰ ਵਾਲੇ ਪੀਸ ਲੈ ਰਹੇ ਹੋ ਸਾਡੇ ਕੋਲੋਂ ਕਿ 4.5 ਵਾਲੇ, ਠੀਕ ਹੈ ਜੀ। ਤੇ ਪਲੀਜ਼ ਮੇਰੀਆਂ ਭੈਣਾਂ ਸਾਨੂੰ ਦੱਸਣਾ ਵੀ ਦੋ ਪੀਸ ਲੈਣੇ ਆ ਕਿ ਤਿੰਨ ਲੈਣੇ ਆ, ਹਨਾ। ਸਾਨੂੰ ਮੈਸੇਜ ਕਰਕੇ ਦੱਸ ਦੇਣਾ, ਫਿਰ ਅਸੀਂ ਤੁਹਾਡੀ ਉਸ ਮੁਤਾਬਕ ਪੇਮੈਂਟ ਲਾਵਾਂਗੇ ਜੀ, ਠੀਕ ਹੈ। ਇਹ ਤੁਹਾਨੂੰ ਦਿਖਾਏ ਸੀ ਤਿੰਨ ਚਾਰ ਪੀਸ 5 ਮੀਟਰ ਦੀ ਕੱਟ ਦੇ ਵਿੱਚ, ਉੱਦਾਂ ਦੀ ਤੁਹਾਨੂੰ ਅਸੀਂ ਲਾਵਾਂਗੇ ਪੇਮੈਂਟ ਵੀ ਤੁਸੀਂ ਸਾਨੂੰ ਪਲੀਜ਼ ਦੱਸ ਦਿਓ ਵੀ ਤੁਹਾਨੂੰ ਅਸੀਂ 3.5 ਮੀਟਰ ਵਾਲੇ ਪੀਸ ਵੀ ਦਿਖਾਵਾਂਗੇ ਜੀ। ਤੇ ਵੀ ਤੁਹਾਨੂੰ 3.5 ਮੀਟਰ ਵਾਲੇ ਪੀਸ ਮੰਗ ਰਹੇ ਹੋ ਸਾਡੇ ਕੋਲੋਂ, ਕਿਉਂਕਿ ਕਲਰ ਸੇਮ ਹੋ ਜਾਂਦੇ ਜੀ ਕਈ ਵਾਰ, ਤੇ ਕਿ ਤੁਸੀਂ ਲੈ ਰਹੇ ਹੋ 4 ਮੀਟਰ 4.5 ਵਾਲੀ ਕੱਟ ਵਾਲੇ। ਦੇਖੋ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਰਹਿਣਾ ਜਿਹੜਾ ਪੀਸ ਹੈ ਇਹ 3 3.5 ਮੀਟਰ ਦੀ ਕੱਟ ਤੱਕ ਹੋ ਸਕਦਾ, 4 ਤੱਕ ਵੀ ਹੋ ਸਕਦਾ, ਹਨਾ। ਤੇ ਇਹ ਵੀ ਤੁਹਾਨੂੰ 150 ਦਾ ਹੀ ਪੈਣਾ ਜੀ। ਸਟਾਫ ਦੇਖੋ ਜੀ, ਸਾਟਨ ਔਰਗੈਂਜ਼ਾ ਆਉਣੀ ਆ, ਇਹ ਡਬਲ ਟੋਨ ਖਾਦੀ ਆਉਣੀ ਆ ਜੀ। ਲਓ, ਐਦਾਂ ਮੈਚਿੰਗ ਕਰਕੇ ਲੈ ਲਓ ਦੋਨੋਂ, ਬਹੁਤ ਪਿਆਰੇ ਪੀਸ ਆ ਜੀ, ਖਾਦੀ ਆਉਣੇ ਦੋਨੋਂ ਪੀਸ ਖਾਦੀ ਦੇ ਆਉਣੇ ਆ ਜੀ। ਡਬਲ ਟੋਨ ਚੈੱਕ ਕਰ ਲਓ ਜੀ। 3.5 ਮੀਟਰ ਦੀ ਕੱਟ ਰਹੂਗੀ ਜੀ ਇਹਨਾਂ ਦੀ ਪੀਸਾਂ ਦੀ, 4 ਵੀ ਹੋ ਸਕਦੀ ਹੈ ਪਰ 3.5 ਹੀ ਦੱਸ ਰਹੇ ਆ ਜੀ। ਲਓ, ਇਹ ਵਾਲਾ ਪੀਸ ਚੈੱਕ ਕਰੋ ਵੀ, ਬਹੁਤ ਵਧੀਆ ਪੀਸ ਆ ਜੀ, ਸ਼ਿਮਰ ਦੀ ਟੱਚ ਆ ਰਿਹਾ ਤੇ ਪ੍ਰਾਈਸ ਇਹਦੀ ਵੀ 150 ਰਹਿਣੀ ਆ। ਲਓ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹਦੀ ਪ੍ਰਾਈਸ ਵੀ 150 ਰਹਿਣੀ ਹੈ ਜੀ। ਲਓ ਜੀ, ਚੈੱਕ ਕਰੋ ਜੀ ਅੱਜ ਦੇ ਪੀਸ। ਠੀਕ ਹੈ ਜੀ, ਇਹ ਜਿਹੜੇ ਪੀਸ ਰਹਿਣਗੇ 4.5 ਦੀ ਕੱਟ 'ਚ। ਲਓ ਜੀ, ਇਹ 4.5 ਦੀ ਕੱਟ ਵਾਲੇ ਪੀਸ ਹੈ, ਇਹ 3.5 ਮੀਟਰ ਦੀ ਕੱਟ ਵਾਲਾ ਪੀਸ ਹੈ ਜੀ। ਠੀਕ ਹੈ ਜੀ, ਪ੍ਰਾਈਸ ਰਹਿਣੀ ਇਹਨਾਂ ਦੀ 150 ਅੱਜ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ 150 ਦਾ ਪੀਸ ਪੈਣਾ। ਲਓ ਜੀ, ਇਹ ਵੀ 150 ਦਾ ਹੀ ਪੀਸ ਪੈਣਾ ਤੁਹਾਨੂੰ। ਇਹ 5 ਦੀ ਕੱਟ 'ਚ ਰਹੂਗਾ ਜੀ, ਪਰ 150 ਦਾ ਹੀ ਪੀਸ ਪੈਣਾ ਜੀ। ਲਓ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ 3.5 ਮੀਟਰ ਦੀ ਕੱਟ ਵਾਲੇ ਪੀਸ। ਠੀਕ ਹੈ ਜੀ, 3.5 ਮੀਟਰ ਦੀ ਕੱਟ ਵਾਲੇ ਪੀਸ ਵੀ ਤੁਹਾਨੂੰ ਦਿਖਾਵਾਂਗੇ। ਜਿਹੜੇ ਪੀਸ ਰਹਿਣੇ ਜੀ, ਇਹਨਾਂ ਦੀ ਕੱਟ ਰਹਿਣੀ 3.5 ਮੀਟਰ ਦੀ ਹੈ, ਤੁਸੀਂ ਦੋ ਦੋ ਪੀਸ ਲੈ ਲਓ ਜੀ। ਠੀਕ ਹੈ ਜੀ, 3.5 ਦੀ ਕੱਟ ਰਹਿਣੀ ਹੈ ਪੀਸਾਂ ਦੀ, 4 ਵੀ ਹੋ ਸਕਦਾ ਪਰ 3.5 ਦੱਸ ਰਹੇ ਹਾਂ ਜੀ। ਇਹ ਪੀਸ ਪੈਣਾ ਸਿਰਫ 100 ਦਾ। ਦੇਖੋ ਜੀ, 100 ਦੇ ਪੀਸ ਪੈਣਾ, 100 ਦਾ ਇੱਕ ਪੀਸ ਪੈਣਾ ਜੀ। ਲਓ ਚੈੱਕ ਕਰ ਲਓ ਜੀ, ਔਰੰਜ ਕਲਰ ਆ ਗਿਆ। ਇਹ ਵਾਲਾ ਕਲਰ ਚੈੱਕ ਕਰ ਲਓ ਜੀ, ਇਹ ਵੀ ਬਹੁਤ ਪਿਆਰਾ ਕਲਰ ਆ ਗਿਆ। ਇਹ ਥੋੜਾ ਜਿਹਾ ਜਿਹੜਾ ਹੁਣ ਨਿਊ ਸਟੱਫ ਚੱਲਿਆ ਹੋਇਆ, ਠੀਕ ਹੈ ਜੀ, ਉਹ ਵਾਲਾ ਜੀ ਕਰਸ਼ ਦੇ ਵਿੱਚ ਰਹਿਣਾ ਤੇ ਪ੍ਰਾਈਸ ਸਿਰਫ ਰਹਿਣੀ 100 ਰੁਪਏ। ਲਓ ਜੀ, ਇਹ ਵਾਲਾ ਪੀਸ ਵੀ 100 ਦਾ ਪਊਗਾ। ਚੈੱਕ ਕਰ ਲਓ ਜੀ, ਸਾਰੇ ਪੀਸ 100-100 ਦੇ ਪੈਣ ਵਾਲੇ ਤੁਹਾਨੂੰ। ਲਓ, ਵੱਡੀ ਆਫਰ ਹੈ ਜੀ ਇਹਨਾਂ ਪੀਸਾਂ ਦੇ, ਇਹ ਵੀ 100 ਦਾ ਪਊਗਾ ਜੀ। ਚੈੱਕ ਕਰੋ ਜੀ, ਇਹ ਵੀ 100 ਦਾ ਪੀਸ ਪੈਣਾ। ਲਓ ਜੀ, ਰੈੱਡ ਕਲਰ ਆ ਗਿਆ, ਮੋਰ ਪੰਖੀ ਆ ਗਿਆ। ਅੱਜ ਇਹ ਵਾਲੇ ਪੀਸ ਰਹਿਣੇ ਆ ਜੀ ਸਿਰਫ 100 ਦੇ। ਲਓ ਜੀ, ਜਿਹੜਾ ਕਲਰ ਪਸੰਦ ਆਉਂਦਾ ਸਕਰੀਨਸ਼ਾਟ ਲੈ ਲਓ ਜੀ, ਦੋ ਦੋ ਪੀਸ ਵੀ ਲੈ ਸਕਦੇ ਹੋ ਤੁਸੀਂ। ਲਓ ਜੀ, ਚੈੱਕ ਕਰੋ ਜੀ। ਠੀਕ ਹੈ ਜੀ, ਪਲੀਜ਼ ਦੱਸ ਜ਼ਰੂਰ ਦੇਣਾ ਵੀ ਅਸੀਂ 3.5 ਮੀਟਰ ਵਾਲੀ ਕੱਟ ਵਾਲਾ ਪੀਸ ਲੈ ਰਹੇ ਹਾਂ ਜੀ ਕਿ 4.5 ਵਾਲਾ ਲੈ ਰਹੇ ਹਾਂ। ਠੀਕ ਹੈ ਜੀ, ਉਸ ਮੁਤਾਬਕ ਅਸੀਂ ਪੇਮੈਂਟ ਲਾ ਦਾਂਗੇ। ਕਈ ਵਾਰੀ ਕਲਰ ਮੈਚ ਹੋ ਜਾਂਦਾ ਆਪਸ ਵਿੱਚ, ਤੇ ਜ਼ਰੂਰ ਮੈਂਸ਼ਨ ਕਰਨਾ ਵੀ 3.5 ਮੀਟਰ ਵਾਲਾ ਪੀਸ ਲੈਣਾ। ਲਓ ਜੀ, ਕ੍ਰੋਸ ਲਾ ਕੇ ਭੇਜਣਾ ਜੀ। ਇੱਕ ਕਈ ਵਾਰੀ ਹੁਣ ਜਿਵੇਂ ਤੁਸੀਂ ਆਹ ਦੇਖੋ ਜੀ, ਜਿਵੇਂ ਤੁਸੀਂ ਆਹ ਵਾਲੇ ਪੀਸ ਮੈਂ ਦਿਖਾ ਰਹੀ ਹਾਂ ਹਨਾ, ਤੇ ਤੁਸੀਂ ਇਹਦੀ ਪਿਕ ਲੈ ਲੈਣਾ। ਹੁਣ ਸਾਨੂੰ ਇਹ ਨਹੀਂ ਪਤਾ ਤੁਸੀਂ ਆਹ ਵਾਲਾ ਪੀਸ ਮੰਗ ਰਹੇ ਹੋ ਕਿ ਆਹ ਵਾਲਾ ਪੀਸ ਮੰਗ ਰਹੇ ਹੋ। ਫਿਰ ਮੇਰੀਆਂ ਭੈਣਾਂ ਕਹਿ ਦਿੰਦੀਆਂ ਵੀ ਸਾਨੂੰ ਗਲਤ ਪੀਸ ਆ ਗਿਆ। ਪਲੀਜ਼ ਉਸ ਪੀਸ ਤੇ ਟਿੱਕ ਲਾ ਦਿਓ ਵੀ ਆਹ ਵਾਲਾ ਕਲਰ ਚਾਹੀਦਾ ਜੀ। ਲਓ ਜੀ, ਟਿੱਕ ਲਾ ਦਿਆ ਕਰੋ। ਕਾਫੀ ਦੇ ਵਿੱਚ ਆਣਾ ਜੀ, ਇਹ ਗੋਲਡਨ ਹੈ, ਬਹੁਤ ਪਿਆਰਾ ਜਿਹਾ ਕਲਰ ਹੈ। ਲਓ ਜੀ, ਬਹੁਤ ਪਿਆਰੇ ਪਿਆਰੇ ਕਲਰ ਹੈ, ਕਰੀਮੀ ਕਲਰ ਤੇ ਆ ਗਿਆ ਜੀ। ਲਓ ਜੀ, ਆਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਕਲਰ ਹੈ ਜੀ। ਲਓ ਜੀ, ਚੈੱਕ ਕਰੋ ਜੀ ਪੀਸ, ਬਹੁਤ ਸੋਹਣੇ ਸੋਹਣੇ ਕਲਰ ਹੈ ਜੀ ਇਹ। ਸਿਰਫ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਅਸੀਂ ਅੱਜ 100 ਰੁਪਏ। 100 ਦੇ ਵਿੱਚ ਤੁਸੀਂ ਇਹ ਵਾਲਾ ਪੀਸ ਲੈ ਸਕਦੇ ਹੋ ਜੀ। ਲਓ ਜੀ, 100 ਰੁਪਏ ਦੇ ਵਿੱਚ ਪੀਸ। ਠੀਕ ਹੈ ਜੀ। ਲਓ ਜੀ, ਕਲਰ ਦੇਖੀ ਚੱਲੋ, ਬਹੁਤ ਸੋਹਣੇ ਸੋਹਣੇ ਕਲਰਾਂ ਦੇ ਵਿੱਚ ਰਹਿਣਾ, ਡਾਰਕ ਕਲਰ, ਲਾਈਟ ਕਲਰ। ਲਓ ਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਪਿਆਰੇ ਕਲਰ ਆ ਪੀਸਾਂ ਦੇ। ਪ੍ਰਾਈਸ ਰਹਿਣੀ ਹੈ ਸਿਰਫ ਇਹਨਾਂ ਦੀ 100 ਰੁਪਏ 'ਚ। ਠੀਕ ਹੈ ਜੀ, ਇਸ ਤੋਂ ਅੱਗੇ ਦਿਖਾਵਾਂਗੇ। ਲਓ ਜੀ, ਇੱਕ ਇਹ ਵਾਲੇ ਪੀਸ ਆਇਆ ਜੀ ਸਾਡੇ ਕੋਲੇ। ਸਟੱਫ ਬਹੁਤ ਸੌਫਟ ਹੈ ਜੀ ਇਹਦਾ, ਬਹੁਤ ਜ਼ਿਆਦਾ ਸੌਫਟ ਸਟੱਫ ਹੈ ਜੀ। ਠੀਕ ਹੈ ਜੀ, ਬਹੁਤ ਜ਼ਿਆਦਾ ਸੌਫਟ। ਇਹਦੇ ਨੀਚੇ ਨਾ ਇਦਾਂ ਬਾਰਡਰ ਬਣਿਆ ਹੋਇਆ ਇਹ ਵਾਲੇ ਪੀਸਾਂ ਦੇ। ਇਹ ਵੀ ਪੀਸ ਸਿਰਫ ਤੁਹਾਨੂੰ 100 ਰੁਪਏ ਦਾ ਹੀ ਪੈਣਾ ਜੀ। ਲਓ, ਕੁਛ ਮਰਜ਼ੀ ਰੈਡੀ ਕਰ ਲਓ ਜੀ, ਇਹਦਾ ਨੀਚੇ ਬਾਰਡਰ ਵਾਸਤੇ ਸ਼ਰਟ ਰੈਡੀ ਕਰ ਲਓ, ਬਾਟਮ ਬਣਾ ਲਓ ਜੀ, ਇਹਦਾ ਬਾਟਮ ਬਣਾ ਲਓ, ਬਾਟਮ ਦੇ ਨੀਚੇ ਤੁਸੀਂ ਇਹ ਵਾਲਾ ਬਾਰਡਰ ਲਿਆਓ ਜੀ, ਫਰਸ਼ੀ ਸਲਵਾਰ ਬਣਾ ਲਓ। ਦੇਖੋ ਜੀ, ਇੱਥੇ ਵਰਕ ਕਰ ਲਓ, ਪੇਂਟ ਕਰ ਲਓ ਆਹ ਵਾਲੀ ਚੀਜ਼ ਨੂੰ, ਫਰਸ਼ੀ ਸਲਵਾਰ ਰੈਡੀ ਕਰ ਲਓ। ਇਹ ਵਾਲਾ ਪੀਸ ਲਿਆਓ ਨੀਚੇ ਘੇਰੇ ਦੇ ਉੱਪਰ, ਬਾਹਾਂ ਉੱਪਰ ਲਿਆਓ ਜੀ। ਸਿਰਫ 100 ਦਾ ਪੀਸ ਪੈਣਾ ਜੀ ਤੁਹਾਨੂੰ ਇਹ ਵਾਲਾ। ਤੇ ਕੱਟ ਰਹਿਣੀ ਇੱਕ ਪੀਸ ਦੀ 3.5 ਮੀਟਰ, 3.5 ਮੀਟਰ ਦੀ ਕੱਟ ਰਹਿਣੀ ਆ ਪੀਸ ਦੀ, 4 ਦੀ ਵੀ ਹੋ ਸਕਦੀ ਹੈ ਜੀ ਕੋਈ, ਪਰ ਅਸੀਂ ਮਿਣ ਕੇ ਨਹੀਂ ਦੱਸ ਸਕਦੇ, ਠੀਕ ਹੈ ਜੀ, ਕਿਉਂਕਿ ਇੰਨੇ ਪੀਸਾਂ ਦੀ ਗਿਣਤੀ ਮਿਣਤੀ ਨਹੀਂ ਹੁੰਦੀ। ਤੇ ਪ੍ਰਾਈਸ ਸਿਰਫ ਰਹਿਣੀ 100 ਰੁਪਏ ਦਾ ਪੀਸ। ਲਓ ਜੀ, ਅਗਲੇ ਪੀਸ ਦੇਖੋ ਜੀ। ਲਓ, ਆਹ ਵਾਲਾ ਕਲਰ ਵੀ ਚੈੱਕ ਕਰ ਲਓ ਜੀ ਇਹਨਾਂ ਪੀਸਾਂ ਦਾ, ਇਹ ਵੀ 100 ਰੁਪਏ ਦਾ ਪੀਸ ਹੈ ਜੀ। ਲਓ ਜੀ, ਪਾਊਡਰ ਬਲੂ ਕਲਰ ਦੇ ਲੈ ਲਓ ਦੋ ਪੀਸ, 100 ਰੁਪਏ ਦਾ ਪੀਸ ਹੈ ਜੀ। ਲਓ, ਮਹਿੰਦੀ ਦੇ ਵੀ ਮਿਲ ਜੂ ਤੁਹਾਨੂੰ, ਮਹਿੰਦੀ ਦੇ ਦੋ ਮਿਲ ਜਾਣੇ ਆ, 100 ਰੁਪਏ ਦਾ ਪੀਸ ਹੈ ਜੀ। ਲਓ ਚੈੱਕ ਕਰੋ ਜੀ, ਇਹ ਵੀ ਦੋ ਪੀਸ ਮਿਲ ਜਾਣੇ ਆ, ਤਿੰਨ ਮਿਲ ਜਾਣੇ ਆ ਜੀ। ਲਓ ਚੈੱਕ ਕਰੋ ਜੀ, ਸਿਰਫ 100 ਰੁਪਏ ਦਾ ਪੀਸ ਹੈ ਜੀ। ਲਓ ਚੈੱਕ ਕਰ ਲਓ ਜੀ, ਇਹ ਦੋ ਦੋ ਪੀਸ ਸੇਮ ਲੱਗੇ ਹੋਏ ਆ। ਲਓ ਜੀ, ਇਹ ਕਰੀਮ ਦੇ ਵਿੱਚ ਰਹਿਣਾ, ਚੈੱਕ ਕਰੋ ਜੀ। ਇਹ ਪੀਸ ਵੀ ਤੁਹਾਨੂੰ 100-100 ਦਾ ਹੀ ਪੈਣਾ। ਲਓ ਜੀ, ਇਹ ਵੀ ਦੋ ਪੀਸ ਰਹਿਣੇ ਆ ਜੀ, ਇਹ ਵੀ 100 ਰੁਪਏ ਦਾ ਪੀਸ ਪੈਣਾ। ਲਓ ਜੀ, ਚੈੱਕ ਕਰੋ ਜੀ, ਇਹ ਵੀ 100 ਰੁਪਏ ਦਾ ਪੀਸ ਪੈਣਾ। ਦੋ ਦੋ ਪੀਸ ਸੇਮ ਆ ਜੀ। ਲਓ, ਇਹ ਦੋ ਦੋ ਪੀਸ ਸੇਮ ਆ ਜੀ। ਲਓ ਜੀ, ਇਹ ਸਿਰਫ 100 ਰੁਪਏ ਦਾ ਹੀ ਪੀਸ ਪੈਣਾ ਜੀ। ਲਓ ਜੀ, ਵੱਡੀ ਆਫਰ ਹੈ, ਇਸ ਆਫਰ ਦਾ ਲੈ ਸਕਦੇ ਹੋ ਤੁਸੀਂ ਲਾਭ। ਪਲੀਜ਼ ਮੇਰੇ ਚੈਨਲ ਨੂੰ ਕਰੋ subscribe, bell icon button press ਕਰ ਲਓ। ਲਓ, ਕੱਲ੍ਹ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ ਜੀ। ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।